ਦੋਸਤੋ, ਕਰੋੜਾਂ ਲੋਕ ਰੋਜ਼ਾਨਾ ਆਪੋ ਆਪਣੀ ਗੱਡੀਆਂ ਦੇ ਵਿੱਚ ਤੇਲ ਪਵਾਉਣ ਦੇ ਲਈ ਪੈਟਰੋਲ ਪੰਪਾਂ ਦੇ ਉੱਪਰ ਜਾਂਦੇ ਹੈ ਅਤੇ ਅਕਸਰ ਕਈ ਪੈਟਰੋਲ ਪੰਪਾਂ ਵਾਲਿਆਂ ਦੀ ਗੜਬੜੀ ਕਰਨ ਜਾਂ ਫਿਰ ਘੱਟ ਤੇਲ ਪਾਉਣ ਦੀ ਸ਼ਿਕਾਇਤ ਵੀ ਮਿਲਦੀ ਰਹਿੰਦੀ ਹੈ। ਇਸੇ ਕਰਕੇ ਕੁਝ ਲੋਕ ਆਪੋ ਆਪਣੇ ਤਰੀਕੇ ਦੇ ਨਾਲ ਤੇਲ ਪਵਾਉਂਦੇ ਆ। ਕਈ ਲੋਕ ਸੌ, ਦੋ ਸੌ ਜਾਂ ਫਿਰ ਪੰਜ ਸੌ ਰੁਪਏ ਦੀ ਬਜਾਏ ਇੱਕ ਸੌ ਦਸ, ਦੋ ਸੌ ਦਸ ਜਾਂ ਫਿਰ ਚਾਰ ਸੌ ਅੱਸੀ, ਪੰਜ ਸੌ ਦਸ ਇਸ ਤਰ੍ਹਾਂ ਦੀ ਫਿਗਰ ਦੇ ਰੇਟ ਦੇ ਨਾਲ ਤੇਲ ਪਵਾਉਂਦੇ ਆ। ਉਹਨਾਂ ਨੂੰ ਲੱਗਦਾ ਕਿ ਇਸ ਤਰ੍ਹਾਂ ਤੇਲ ਪੂਰਾ ਪੈ ਜਾਂਦਾ ਹੈ। ਅਤੇ ਅੱਜ ਕੱਲ੍ਹ ਇੱਕ ਹੋਰ ਧਾਰਨਾ ਦੇਖਣ ਨੂੰ ਮਿਲ ਰਹੀ ਹੈ। ਅੱਜ ਕੱਲ੍ਹ ਗਰਮੀਆਂ ਦੇ ਵਿੱਚ ਲੋਕ ਸਵੇਰੇ ਸਵੇਰੇ ਪੈਟਰੋਲ ਪੰਪਾਂ ਦੇ ਉੱਪਰ ਤੇਲ ਪਵਾਉਣ ਦੇ ਲਈ ਜਾ ਰਹੇ ਹੈ। ਆਖਰ ਸਵੇਰੇ ਸਵੇਰੇ ਤੇਲ ਪਵਾਉਣ ਦਾ ਲੋਕਾਂ ਨੂੰ ਕੀ ਫਾਇਦਾ ਹੋ ਰਿਹਾ ਹੈ ਜਾਂ ਫਿਰ ਇਸ ਦੇ ਵਿੱਚ ਕੀ ਸੱਚਾਈ ਹੈ, ਇਹੀ ਵਿਸ਼ਾ ਅੱਜ ਦੀ ਸਾਡੀ ਇਸ ਵੀਡੀਓ ਦਾ ਹੈ। ਸਤਿ ਸ੍ਰੀ ਅਕਾਲ ਜੀ, ਬਾਈ ਜੀ ਪੰਜਾਬੀ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਮੈਂ ਹਾਂ ਅਵਤਾਰ ਸਿੰਘ ਕੰਬੋਜ। ਤਾਂ ਫਿਰ ਦੋਸਤੋ, ਅਜਿਹਾ ਕਰਨ ਵਾਲੇ ਲੋਕਾਂ ਦਾ ਤਰਕ ਹੈ ਕਿ ਸਵੇਰੇ ਸਵੇਰੇ ਤਾਪਮਾਨ ਘੱਟ ਹੁੰਦਾ ਹੈ ਅਤੇ ਤੇਲ ਦੀ ਘਣਤਾ ਜ਼ਿਆਦਾ ਹੁੰਦੀ ਹੈ, ਜਿਸ ਕਰਕੇ ਉਹਨਾਂ ਦੀ ਗੱਡੀਆਂ ਦੇ ਵਿੱਚ ਉਨੇ ਹੀ ਪੈਸੇ ਦੇ ਵਿੱਚ ਵਾਧੂ ਤੇਲ ਪੈ ਜਾਂਦਾ ਹੈ। ਅਤੇ ਇਹ ਲੋਕ ਆਖਦੇ ਹਨ ਕਿ ਇਸ ਦੇ ਉਲਟ ਜੇਕਰ ਉਹ ਦੁਪਹਿਰ ਸਮੇਂ ਜਾਂ ਵੱਧ ਗਰਮੀ ਦੇ ਵਿੱਚ ਤੇਲ ਪਵਾਉਣ ਜਾਂਦੇ ਹੈ ਤਾਂ ਫਿਰ ਤੇਲ ਪਤਲਾ ਹੋ ਜਾਂਦਾ ਹੈ, ਉਸ ਦੀ ਘਣਤਾ ਘੱਟ ਜਾਂਦੀ ਹੈ ਅਤੇ ਤੇਲ ਘੱਟ ਪੈਂਦਾ ਹੈ। ਹੁਣ ਇਸ ਸੰਬੰਧ ਦੇ ਵਿੱਚ ਮਾਹਰ ਕੀ ਕਹਿੰਦੇ ਹੈ, ਮਾਹਰਾਂ ਦੇ ਵੱਲੋਂ ਦਿੱਤੇ ਗਏ ਵਿਗਿਆਨਿਕ ਤੱਥ ਕੀ ਕਹਿੰਦੇ ਆ, ਮੈਂ ਤੁਹਾਨੂੰ ਉਹ ਵੀ ਦੱਸਾਂਗਾ। ਲੇਕਿਨ ਉਸ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਸਿੰਪਲ ਜਿਹੀ ਐਗਜ਼ਾਮਪਲ ਦੇਣਾ ਚਾਹੁੰਦਾ ਹਾਂ। ਸਰਕਾਰ ਦੇ ਵੱਲੋਂ ਪੈਟਰੋਲ ਦੀ ਜੋ ਘਣਤਾ ਹੈਗੀ, ਡੈਂਸਟੀ ਹੈਗੀ, ਉਹ ਵੱਖਰੀ ਰੱਖੀ ਹੋਈ ਹੈ ਅਤੇ ਡੀਜ਼ਲ ਦੀ ਡੈਂਸਟੀ ਵੱਖਰੀ ਰੱਖੀ ਹੋਈ ਹੈ। ਹੁਣ ਪੈਟਰੋਲ ਦੀ ਡੈਂਸਟੀ ਸੱਤ ਸੌ ਤੀਹ ਤੋਂ ਲੈ ਕੇ ਸੱਤ ਸੌ ਅੱਸੀ ਦੇ ਵਿਚਕਾਰ ਰੱਖੀ ਗਈ ਹੈ ਅਤੇ ਡੀਜ਼ਲ ਦੀ ਡੈਂਸਟੀ ਅੱਠ ਸੌ ਤੀਹ ਤੋਂ ਲੈ ਕੇ ਨੌ ਸੌ ਦੇ ਵਿਚਕਾਰ ਰੱਖੀ ਗਈ ਹੈ। ਹੁਣ ਇਹਨਾਂ ਅੰਕਾਂ ਤੋਂ ਸਾਨੂੰ ਸਾਫ਼ ਜ਼ਾਹਰ ਹੋ ਰਿਹਾ ਹੈ ਕਿ ਡੀਜ਼ਲ ਦੀ ਘਣਤਾ ਪੈਟਰੋਲ ਤੋਂ ਵੈਸੇ ਹੀ ਜ਼ਿਆਦਾ ਹੁੰਦੀ ਹੈ। ਤਾਂ ਫਿਰ ਹੁਣ ਜੇਕਰ ਆਪਾਂ ਇੱਕ ਲੀਟਰ ਪੈਟਰੋਲ ਲੈ ਲਈਏ ਅਤੇ ਇੱਕ ਲੀਟਰ ਹੀ ਆਪਾਂ ਡੀਜ਼ਲ ਲੈ ਲਈਏ, ਤਾਂ ਫਿਰ ਦੋਵਾਂ ਨੂੰ ਜਦੋਂ ਆਪਾਂ ਮਾਪੇ ਦੇ ਵਿੱਚ ਪਾਵਾਂਗੇ ਤਾਂ ਦੋਵੇਂ ਬਰਾਬਰ ਲੀਟਰ ਹੀ ਹੋਣਗੇ, ਜਦੋਂ ਕਿ ਡੀਜ਼ਲ ਦੀ ਡੈਂਸਟੀ ਤਾਂ ਪਹਿਲਾਂ ਹੀ ਜ਼ਿਆਦਾ ਹੈ। ਤਾਂ ਫਿਰ ਇਸ ਤੋਂ ਇਹ ਸਿੱਧ ਹੁੰਦਾ ਹੈ ਕਿ ਘਣਤਾ ਦੇ ਨਾਲ, ਡੈਂਸਟੀ ਦੇ ਨਾਲ ਪੈਟਰੋਲ ਦੀ ਮਿਕਦਾਰ ਦਾ ਕੋਈ ਸੰਬੰਧ ਨਹੀਂ। ਹੁਣ ਮਾਹਰ ਵੀ ਇਹੀ ਗੱਲ ਕਰਦੇ ਨੇ, ਮਾਹਰ ਵਿਗਿਆਨਿਕ ਤੱਥ ਦਿੰਦੇ ਨੇ ਅਤੇ ਉਹ ਵੀ ਇਹੀ ਗੱਲ ਕਰਦੇ ਨੇ ਕਿ ਘਣਤਾ ਦੇ ਨਾਲ, ਡੈਂਸਟੀ ਦੇ ਨਾਲ ਪੈਟਰੋਲ ਦੀ ਮਿਕਦਾਰ ਦਾ ਕੋਈ ਸੰਬੰਧ ਨਹੀਂ। ਮਾਹਰਾਂ ਦੇ ਮੁਤਾਬਕ ਜੋ ਪੈਟਰੋਲ ਪੰਪਾਂ ਦੇ ਉੱਪਰ ਆਧੁਨਿਕ ਮੀਟਰ ਲੱਗੇ ਹੁੰਦੇ ਆ ਡੈਂਸਟੀ ਨੂੰ ਮਾਪਣ ਵਾਲੇ, ਉਹ ਤਾਪਮਾਨ ਦੇ ਮੁਤਾਬਕ ਤੇਲ ਦੀ ਘਣਤਾ ਨੂੰ ਐਡਜਸਟ ਕਰਦੇ ਰਹਿੰਦੇ ਆ ਅਤੇ ਇਸੇ ਕਰਕੇ ਤੇਲ ਦੀ ਘਣਤਾ ਇੱਕ ਪੁਆਇੰਟ ਦੇ ਉੱਪਰ ਫਿਕਸ ਵੀ ਨਹੀਂ ਕੀਤੀ ਹੋਈ। ਜਿਵੇਂ ਪੈਟਰੋਲ ਦੀ ਡੈਂਸਟੀ ਸੱਤ ਸੌ ਤੀਹ ਤੋਂ ਲੈ ਕੇ ਸੱਤ ਸੌ ਅੱਸੀ ਤੱਕ ਹੈ, ਇਸ ਦੇ ਵਿੱਚ ਵਿੱਚ ਵਾਲੀ ਫਿਗਰ ਵਾਲਾ ਪੈਟਰੋਲ ਸ਼ੁੱਧ ਮੰਨਿਆ ਜਾਂਦਾ ਹੈ। ਹੁਣ ਜੇਕਰ ਕਿਸੇ ਪੈਟਰੋਲ ਪੰਪ ਦੇ ਉੱਪਰ ਤੇਲ ਦੀ ਘਣਤਾ ਜਾਂ ਡੈਂਸਟੀ ਦੱਸੀ ਗਈ ਫਿਗਰ ਤੋਂ ਘੱਟ ਹੈ ਜਾਂ ਫਿਰ ਵੱਧ ਹੈ ਅਤੇ ਤੁਹਾਨੂੰ ਲੱਗਦਾ ਹੈ ਕਿ ਤੇਲ ਸ਼ੁੱਧ ਨਹੀਂ ਹੈਗਾ, ਤਾਂ ਫਿਰ ਤੁਸੀਂ ਇਸ ਦੀ ਪੈਟਰੋਲੀਅਮ ਮੰਤਰਾਲੇ ਜਾਂ ਫਿਰ ਸੰਬੰਧਿਤ ਵਿਭਾਗ ਨੂੰ ਵੀ ਸ਼ਿਕਾਇਤ ਕਰ ਸਕਦੇ ਹੋ। ਸੋ ਤੁਸੀਂ ਬੇਫਿਕਰ ਹੋ ਕੇ ਕਿਸੇ ਵੀ ਸਮੇਂ ਤੇਲ ਪਵਾ ਸਕਦੇ ਹੋ। ਤਾਪਮਾਨ ਦਾ ਤੇਲ ਦੇ ਵੱਧ ਜਾਂ ਘੱਟ ਪੈਣ ਦੇ ਨਾਲ ਕੋਈ ਸੰਬੰਧ ਨਹੀਂ ਹੁੰਦਾ। ਸੋ ਦੋਸਤੋ, ਜਾਗਰੂਕ ਹੋਵੋ, ਜਾਣਕਾਰ ਬਣੋ, ਵਹਿਮਾਂ ਭਰਮਾਂ ਤੋਂ ਰਹੋ ਦੂਰ ਅਤੇ ਬਾਈ ਜੀ ਪੰਜਾਬੀ ਨੂੰ ਦੇਖਦੇ ਰਹੋ। ਧੰਨਵਾਦ ਦੋਸਤੋ, ਫੇਰ ਮਿਲਾਂਗੇ ਕਿਸੇ ਹੋਰ ਜਾਣਕਾਰੀ ਦੇ ਨਾਲ। ਸਤਿ ਸ੍ਰੀ ਅਕਾਲ ਜੀ।